ਹਾਂਜੀ, ਆਹ ਵੇਖੋ ਜੀ, ਅਸੀਂ ਅੰਬ ਟਕਾ ਕੇ ਲਿਆਏ ਆ। ਇਹ ਤਿੰਨ ਕਿਲੋ ਅੰਬ ਵਾ। ਹੁਣ ਇਹਨਾਂ ਦੀਆਂ ਗਿਟਕਾਂ ਅਸੀਂ ਕੱਢ ਲਈਆਂ ਚੰਗੀ ਤਰ੍ਹਾਂ ਤੇ ਇਹਨਾਂ ਦਾ ਹੁਣ ਇਹਨਾਂ ਨੂੰ ਧੋ ਕੇ ਰੱਖ ਦਿੰਦੇ ਆ। ਸਵੇਰੇ ਇਹਨਾਂ 'ਚ ਮਸਾਲੇ ਤੇ ਜਦੋਂ ਅਚਾਰ ਪਾਇਆ, ਫਿਰ ਤੁਹਾਨੂੰ ਮਿਲਾਂਗੇ। ਮੈਂ ਇਹ ਕਿਹਾ ਕਿ ਤੁਹਾਨੂੰ ਵਿਖਾ ਦਈਏ ਅੰਬ ਅਸੀਂ ਤਿੰਨ ਕਿਲੋ ਲੈ ਆਏ ਆ ਤੇ ਇਹਨਾਂ ਨੂੰ ਹੁਣ ਧੋ ਕੇ ਰੱਖ ਦੇਣਾ ਰਾਤ ਭਰ, ਐਨ ਸੁੱਕਣੇ ਪਾ ਦੇਣਾ ਤੇ ਸਵੇਰੇ ਫਿਰ ਤੁਹਾਨੂੰ ਮਿਲਾਂਗੇ ਜੋ ਮਸਾਲੇ ਰਲਾਏ, ਅਚਾਰ ਬਣਾ ਕੇ ਵਿਖਾਵਾਂਗੇ। ਲਓ ਜੀ, ਆਹ ਵੇਖੋ ਸਾਡੇ ਅਚਾਰ ਦੇ ਮਸਾਲੇ: ਸੌਂਫ, ਮੇਥੇ ਦਾ, ਕਲੌਂਜੀ ਤੇ ਪੀਸੀ ਰਾਈ ਤੇ ਆਹ ਜੀ ਕਾਲੀਆਂ ਮਿਰਚਾਂ, ਆਹ ਖੰਡ ਤੇ ਆਹ ਹਲਦੀ, ਲੂਣ, ਤੇਲ, ਸਿਰਕਾ, ਲਾਲ ਮਿਰਚ, ਦੇਗੀ ਮਿਰਚ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਰਲਾਉਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਆਹ ਅੰਬ ਜੀ ਸੁੱਕਣੇ ਪਾਏ ਧੋ ਕੇ, ਇਹ ਸੁੱਕ ਗਏ, ਹੁਣ ਆਪਾਂ ਅਚਾਰ ਬਣਾ ਲਈਏ। ਲਓ ਜੀ, ਜਿਹੜੇ ਆਪਾਂ ਮਸਾਲੇ ਵਿਖਾਏ, ਉਹ ਆਪਾਂ ਮਸਾਲੇ ਦਿੱਤੇ ਪਾ ਪੀਹ ਲਿਆਏ। ਹੁਣ ਆਪਾਂ ਇਹ 'ਚ ਪਾਵਾਂਗੇ ਆ ਕਲੌਂਜੀ, ਪੀਸੀ ਰਾਈ, ਆਹ ਪਾਵਾਂਗੇ ਆਪਾਂ ਖੰਡ, ਕੌਲੀ ਇੱਕ ਭਰ ਕੇ ਪਾਵਾਂਗੇ ਆਪਾਂ ਨਮਕ, ਕਿਉਂਕਿ ਅੰਬ ਜਿਹੜੇ ਢਾਈ ਕਿਲੋ ਰਹਿ ਗਏ, ਅੱਧਾ ਕਿਲੋ ਗਿਟਕਾਂ ਨਿਕਲ ਆਈਆਂ, ਇਸ ਕਰਕੇ ਆਪਾਂ ਲੂਣ ਹਿਸਾਬ ਨਾਲ ਪਾਉਣਾ। ਲਓ ਜੀ, ਹਲਦੀ, ਆਹ ਗਈ ਜੀ ਲਾਲ ਮਿਰਚ, ਇਹ ਵੀ ਥੋੜੀ ਪਾਉਣੀ, ਬਹੁਤ ਕੌੜੀ ਘਰ ਦੀ ਪੀਸੀ ਹੈ। ਆਹ ਗਈ ਦੇਗੀ ਮਿਰਚ। ਹੁਣ ਆਪਾਂ ਇਹ ਚ ਪਾਈਏ ਸਿਰਕਾ। ਹੁਣ ਪਾਈਏ ਆਪਾਂ ਕੌੜਾ ਤੇਲ। ਲਓ ਜੀ, ਹੁਣ ਇਹਨੂੰ ਆਪਾਂ ਰਲਾਈਏ।
ਲਓ ਜੀ, ਮਸਾਲਾ ਆਪਣਾ ਰਲ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਡੱਬੇ 'ਚ ਭਰ ਕੇ ਫਿਰ ਇਹਨੂੰ ਰੱਖ ਲੈਂਦੇ। ਜਿੱਦਾਂ ਮਰਜ਼ੀ ਸਟੋਰ ਕਰੋ, ਅਚਾਰ ਖਰਾਬ ਨਹੀਂ ਹੋਊਗਾ। ਉਹ ਲਿਆਓ, ਜਾਓ ਮਰਤਬਾਨ ਫੜ ਕੇ।